ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਮੌਸਮ ਬਾਰੇ, ਜਿਵੇਂ ਇੱਕ ਤੋਂ ਲੈ ਕੇ ਤਿੰਨ ਤਰੀਕ ਦੇ ਮੌਸਮ ਤੱਕ ਗੱਲ ਕਰਦੇ ਆਂ। ਮੌਸਮ ਬਾਰੇ ਜਾਣਕਾਰੀ ਆਪਾਂ ਇਸ ਕਰਕੇ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿਉਂਕਿ ਜਿਵੇਂ ਕਿ ਪਤਾ ਆਪਾਂ ਨੂੰ ਆਪਣੀਆਂ ਕਣਕਾਂ ਲਗਭਗ ਡੇਢ ਸੌ ਦਿਨ ਦੇ ਕਰੀਬ ਪਹੁੰਚਣ ਵਾਲੀਆਂ ਨੇ, ਜੋ ਕਿ ਅਗੇਤੀ ਬਿਜਾਈ ਹੋਈ ਸੀ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ, ਜਿਹੜੀ ਅਕਤੂਬਰ ਦੇ ਪਹਿਲੇ ਅਖੀਰਲੇ ਹਫ਼ਤੇ ਦੇ ਵਿੱਚ ਬਿਜਾਈ ਹੋਈ ਸੀ, ਉਹ ਤਾਂ ਲਗਭਗ ਡੇਢ ਸੌ ਦਿਨ ਦੇ ਕਰੀਬ ਹੋ ਚੁੱਕੀਆਂ ਨੇ, ਤੇ ਜਿਹੜੀ ਨਵੰਬਰ ਦੇ ਪਹਿਲੇ ਹਫ਼ਤੇ ਵਿੱਚ ਬਿਜਾਈ ਹੋਈ ਸੀ, ਉਹ ਲਗਭਗ ਡੇਢ ਸੌ ਦਿਨਾਂ ਦੇ ਕੋਲ ਪਹੁੰਚਣ ਵਾਲੀਆਂ ਨੇ, ਯਾਨੀ ਇੱਕ ਸੌ ਵੀਹ ਤੀਹ ਦਿਨ ਕੰਪਲੀਟ ਕਰ ਚੁੱਕੇ ਆ ਆਪਣੇ। ਤਾਂ ਹੁਣ ਕਣਕਾਂ ਲਗਭਗ ਨਿਸਾਰਾ ਲੈ ਰਹੀਆਂ ਨੇ। ਤਾਂ ਹੁਣ ਜਿਹੜਾ ਮੇਨ ਕੰਮ ਜ਼ਿਮੀਂਦਾਰਾਂ ਦਾ ਚੱਲ ਰਿਹਾ, ਉਹ ਤਿੰਨ ਕੰਮ ਆਪਾਂ ਹਰ ਇੱਕ ਜ਼ਿਮੀਂਦਾਰ ਇਸ ਟਾਈਮ ਕਣਕ ਦੀ ਫਸਲ ਦੇ ਵਿੱਚ ਕਰ ਰਿਹਾ। ਨੰਬਰ ਇੱਕ ਤੇ ਪਾਣੀ ਲਗਾ ਰਿਹਾ ਕਣਕ ਨੂੰ, ਕਿਉਂਕਿ ਡੇਢ ਸੌ ਦਿਨ ਹੋ ਚੁੱਕਿਆ, ਨਿਸਾਰਾ ਹੋ ਚੁੱਕਿਆ, ਤਾਂ ਜਿੱਥੇ ਪਾਣੀ ਦੀ ਜ਼ਰੂਰਤ ਸੀ ਉੱਥੇ ਪਾਣੀ ਲਾ ਰਹੇ ਨੇ। ਕਈ ਜ਼ਿਮੀਂਦਾਰ ਤੇਲੇ ਵਾਲੀ ਸਪਰੇਅ ਕਰ ਰਹੇ ਆ ਜਾਂ ਕੋਈ ਫੰਗੀਸਾਈਡ ਕਰ ਰਹੇ ਨੇ ਜਾਂ ਐਨ ਪੀ ਕੇ ਕਰ ਰਹੇ ਨੇ। ਤਾਂ ਉਹ ਇੱਕ ਤੋਂ ਤਿੰਨ ਤਰੀਕ ਦੇ ਮੌਸਮ ਨੂੰ ਵੇਖਦੇ ਹੋਏ ਵੀ ਇਹ ਕੰਮ ਆਪਾਂ ਨੂੰ ਕਰ ਲੈ ਕਰ ਲੈਣੇ ਚਾਹੀਦੇ ਆ ਜਾਂ ਨਹੀਂ, ਉਹਦੇ ਬਾਰੇ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਆ। ਤਾਂ ਕਿਸਾਨ ਭਰਾਵੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੂੰ ਪਤਾ ਕਿ ਜਿਹੜੀ ਆਪਣੀ ਹੁਣ ਕਣਕ ਉਸ ਕੰਡੀਸ਼ਨ ਤੇ ਆ ਚੁੱਕੀ ਹੈ ਕਿ ਕਈ ਕਿਸਾਨ ਵੀਰ ਪਾਣੀ ਲਾ ਰਹੇ ਨੇ, ਕਈਆਂ ਨੂੰ ਲੱਗਿਆ ਹੋਇਆ ਪਾਣੀ ਕਣਕ ਨੂੰ ਪੰਜ ਚਾਰ ਦਿਨ ਕੰਪਲੀਟ ਹੋ ਚੁੱਕੇ ਨੇ। ਤਾਂ ਬਾਕੀ ਜਿਵੇਂ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਣੇ ਕੋਲ ਜਿਹੜੇ ਆਪਣੇ ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ, ਇੱਕ ਤੋਂ ਲੈ ਕੇ ਮੰਨ ਲਓ ਵੀ ਇੱਕ ਤੋਂ ਲੈ ਕੇ ਤਿੰਨ ਤਰੀਕ ਤੱਕ ਆਪਣੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜ਼ੋਰ ਦੀ ਬਾਰਿਸ਼, ਗੜੇ, ਤੇਜ਼ ਹਵਾਵਾਂ ਚੱਲਣਾ ਤੇ ਮੀਂਹ, ਝੱਖੜ, ਝੋਲਾ, ਸਾਰਾ ਕੁਛ ਇਹ ਅਲਰਟ ਜਾਰੀ ਕੀਤਾ ਗਿਆ। ਸਪੈਸ਼ਲ ਹਰਿਆਣੇ, ਪੰਜਾਬ ਤੇ ਹੋਰ ਏਰੀਏ ਦੇ ਵਿੱਚ ਵੀ ਬਹੁਤ ਤਕੜਾ ਅਲਰਟ ਇਹ ਦੋ ਤਿੰਨ ਦਿਨਾਂ ਤੋਂ ਜਾਰੀ ਕੀਤਾ ਜਾ ਰਿਹਾ, ਜਿਹਦੇ ਕਰਕੇ ਕਿ ਆਪਾਂ ਨੂੰ ਕੁਝ ਕੁ ਸਾਵਧਾਨੀਆਂ ਰੱਖ ਲਈਆਂ ਤਾਂ ਆਪਾਂ ਇਸ ਮੌਸਮ ਦੀ ਮਾਰ ਤੋਂ ਬਚ ਸਕਦੇ ਹਾਂ। ਜੇ ਹੁਣ ਰੱਬ ਜਮਾਂ ਹੀ ਆਈ ਤੇ ਆ ਗਿਆ ਵੀ ਹੁਣ ਗੜੇ ਜਾਂ ਕੋਈ ਹੋਰ ਸਿਸਟਮ, ਹਨੇਰੀ ਇੰਨੀ ਤੇਜ਼ ਚੱਲ ਗਈ, ਫੇਰ ਤਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ ਖੇਤਾਂ ਦੇ ਵਿੱਚ। ਪਰ ਆਪਾਂ ਥੋੜ੍ਹੀਆਂ ਜਿਹੀਆਂ ਕੁਝ ਖਾਸ ਖਾਸ ਨੁਕਤੇ ਧਿਆਨ ਦੇ ਵਿੱਚ ਰੱਖ ਕੇ ਆਪਾਂ ਇਸ ਮੌਸਮ ਜੇ ਹਲਕਾ ਖਰਾਬ ਹੁੰਦਾ ਕਿਤੇ ਕੁਛ ਨਾ ਕੁਛ ਬਚਤ ਕਰ ਸਕਦੇ ਹਾਂ। ਤਾਂ ਨੰਬਰ ਇੱਕ ਤੇ ਜਿਹੜੇ ਕਿਸਾਨ ਵੀਰ ਪਾਣੀ ਲਾ ਰਹੇ ਆ ਖੇਤਾਂ ਨੂੰ, ਜਾਂ ਇੱਕ ਜਿਵੇਂ ਇੱਕ ਤੋਂ ਕਈ ਵੀਰ ਸੋਚਦੇ ਵੀ ਚਲੋ ਆਹ ਦਿਨਾਂ ਦੇ ਵਿੱਚ ਲਾਉਣਾ ਸਟਾਰਟ ਕਰ ਲਾਂਗੇ ਇੱਕ ਤੋਂ ਤਿੰਨ ਤਰੀਕ ਤੱਕ, ਤਾਂ ਤੁਸੀਂ ਆਪਣਾ ਜੋ ਵੀ ਪਾਣੀ ਖੇਤ ਨੂੰ ਦੇ ਰਹੇ ਹੋ, ਚਾਹੇ ਦੂਜਾ, ਚਾਹੇ ਤੀਜਾ, ਚਾਹੇ ਚੌਥਾ ਹੈ, ਤਾਂ ਉਹਨੂੰ ਤੁਸੀਂ ਤਿੰਨ ਦਿਨਾਂ ਲਈ ਸਕਿੱਪ ਕਰ ਦਿਓ। ਤਾਂ ਜੋ ਕਿ ਕਾਰਨ ਕੀ ਹੁੰਦਾ, ਜੇ ਤੁਸੀਂ ਤਾਜ਼ਾ ਪਾਣੀ ਲੱਗਿਆ ਹੋਇਆ ਉੱਪਰੋਂ ਤੇਜ਼ ਹਵਾ ਜਾਂ ਮੀਂਹ, ਹਨੇਰੀ, ਝੱਖੜ, ਝੋਲਾ ਜ਼ਿਆਦਾ ਆ ਗਿਆ, ਉਹਦੇ ਨਾਲ ਆਪਣੀ ਕਣਕ ਡਿੱਗ ਸਕਦੀ ਹੈ। ਕਿਉਂਕਿ ਹੁਣ ਕਣਕਾਂ ਲਗਭਗ ਨਿਸਾਰਾ ਤਾਂ ਲੈ ਚੁੱਕੀਆਂ, ਬੂਰ ਪੈਣ ਵਾਲੀ ਕੰਡੀਸ਼ਨ ਚੱਲ ਰਹੀ ਹੈ, ਵਿੱਚ ਵਿੱਚ ਜਿਹੜੀਆਂ ਅਗੇਤੀਆਂ ਕਣਕਾਂ ਦੇ ਵਿੱਚ ਦਾਣਾ ਬਣਨਾ ਵੀ ਸ਼ੁਰੂ ਹੋ ਚੁੱਕਿਆ। ਤਾਂ ਕਣਕ ਭਾਰੀ ਹੋ ਕੇ ਜੇ ਪਾਣੀ ਲੱਗਿਆ ਹੋਇਆ ਕਣਕ ਨੂੰ ਤਾਜ਼ਾ, ਜਿਵੇਂ ਅੱਜ ਹੀ ਲਾਇਆ ਜਾਂ ਰਾਤ ਲਾਇਆ ਸੀ ਤੇ ਅੱਜ ਰਾਤ ਨੂੰ ਕੋਈ ਮੌਸਮ ਦੇ ਵਿੱਚ ਗੜਬੜ ਹੋ ਰਹੀ ਹੈ, ਇਹ ਵੀਡੀਓ ਆਪਾਂ ਇੱਕ ਤਰੀਕ ਨੂੰ ਹੀ ਸ਼ੂਟ ਕਰ ਰਹੇ ਹਾਂ, ਤਾਂ ਜੇ ਅੱਜ ਰਾਤ ਨੂੰ ਜਿਵੇਂ ਕੋਈ ਮੌਸਮ ਦੇ ਵਿੱਚ ਗੜਬੜ ਹੁੰਦੀ ਹੈ ਤਾਂ ਉਹ ਕਣਕ ਡਿੱਗਣ ਦੇ ਚਾਂਸਸ ਬਣ ਜਾਂਦੇ ਆ, ਜਿਹਦੇ ਕਰਕੇ ਆਪਣੇ ਝਾੜ ਵੀ ਘਟ ਸਕਦਾ। ਤੇ ਨੰਬਰ ਦੋ ਤੇ ਕਈ ਕਿਸਾਨ ਵੀਰ ਹੁਣ ਤੇਲੇ ਲਈ ਜਾਂ ਐਨ ਪੀ ਕੇ ਤੇ ਜਾਂ ਨਾਲ ਮੰਨ ਲਓ ਫੰਗੀਸਾਈਡ, ਇਹ ਚੀਜ਼ਾਂ ਦੀ ਹੁਣ ਸਪਰੇਅ ਕਰ ਰਹੇ ਆ। ਤਾਂ ਤੁਸੀਂ ਵੀ ਇੱਕ ਦੋ ਦਿਨ ਸਕਿੱਪ ਕਰੋ। ਪਹਿਲੀ ਗੱਲ ਤਾਂ ਮੈਂ ਸਪੈਸ਼ਲ ਵੀਡੀਓ ਕਰੀ ਸੀ ਆਪਾਂ ਤੇਲੇ ਲਈ ਵੀ, ਫੰਗੀਸਾਈਡ ਲਈ ਵੀ। ਕਣਕ ਦੇ ਵਿੱਚ ਬਹੁਤਾ ਖਰਚਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਜੋ ਵੀ ਝਾੜ ਆਉਣਾ ਉਹ ਮੌਸਮ ਤੇ ਡਿਪੈਂਡ ਹੈ। ਜਿਵੇਂ ਹੀ ਆਪਣੇ ਪਹਿਲਾਂ ਜਿਹੜਾ ਸਿਸਟਮ ਮੌਸਮ ਦਾ ਖਰਾਬ ਹੋਇਆ ਸੀਗਾ, ਸਿਸਟਮ ਮੰਨ ਲਓ ਕੋਹਰਾ ਪਿਆ ਸੀ, ਉਹਦੇ ਕਰਕੇ ਆਪਣੇ ਕਣਕ ਦੇ ਵਿੱਚ ਬਹੁਤ ਏਰੀਏ ਦੇ ਵਿੱਚ ਮੱਖੀਆਂ ਖਾਲੀ ਨੇ, ਛਿੱਟੇ ਵੀ ਖਾਲੀ ਆ, ਕਈ ਜਗ੍ਹਾ ਤੇ ਉੱਪਰੋਂ ਮੱਖੀਆਂ ਖਾਲੀ ਆ। ਤਾਂ ਇਸ ਕਰਕੇ ਤੁਸੀਂ ਜ਼ਿਆਦਾ ਫੋਕਸ ਮੰਨ ਲਓ ਵੀ ਸਪਰੇਆਂ ਤੇ ਜਾਂ ਕੋਈ ਫੰਗੀਸਾਈਡ ਵਗੈਰਾ ਤੇ ਨਾ ਕਰਿਆ ਕਰੋ। ਤੁਸੀਂ ਮੇਨ ਤੁਹਾਡਾ ਧਿਆਨ ਟਾਰਗੇਟ ਹੋਣਾ ਚਾਹੀਦਾ ਮੌਸਮ। ਜੇ ਮੌਸਮ ਸਹੀ ਹੈ ਤਾਂ ਆਪਣੇ ਸਾਰੇ ਹੱਲ ਹੋ ਜਾਣੇ ਆ। ਤਾਂ ਇਹ ਜਿਹੜੇ ਸਪੈਸ਼ਲ ਕਿਸਾਨ ਵੀਰ ਆਪਣੇ ਧਰਨੇ ਤੇ ਬੈਠੇ ਹੋਏ ਆ, ਉਹਨਾਂ ਲਈ ਵੀ ਇਹ ਇੱਕ ਜਾਣਕਾਰੀ ਹੈ ਕਿ ਉਹ ਆਪਣਾ ਇੰਤਜ਼ਾਮ ਪੱਕਾ ਰੱਖਣ, ਕਿਉਂਕਿ ਮੀਂਹ, ਹਨੇਰੀ ਤੇ ਤੇਜ਼ ਹਵਾਵਾਂ ਚੱਲਣਾ ਤੇ ਗੜੇ ਮਾਰੀ ਹੋਣ ਦੀ ਜ਼ਿਆਦਾ ਚਾਂਸਸ ਦੱਸੇ ਗਏ ਆ। ਇਹ ਸਭ ਇੱਕ ਤੋਂ ਲੈ ਕੇ ਤਿੰਨ ਤਰੀਕ ਦੀ ਮੌਸਮ ਦੀ ਅਪਡੇਟ ਜੋ ਆਪਣੇ ਕੋਲ ਆਈ ਹੈ ਉਹ ਚੀਜ਼ ਹੈ। ਤਾਂ ਕਿਉਂਕਿ ਜਿਹੜੇ ਆਪਣੇ ਖੇਤ ਨੂੰ ਪਾਣੀ ਲਾਇਆ ਹੋਇਆ, ਤਾਂ ਜਿਵੇਂ ਪਹਿਲਾਂ ਮਿੱਟੀ ਸੁੱਕੀ ਹੁੰਦੀ ਆ, ਉਦੋਂ ਆਪਣੇ ਜੇ ਤੁਸੀਂ ਸੱਤ ਅੱਠ ਦਿਨ ਪਹਿਲਾਂ ਪਾਣੀ ਲਾਇਆ ਤੇ ਜੇ ਅੱਜ ਮੌਸਮ ਖਰਾਬ ਹੁੰਦਾ, ਉਹ 'ਚ ਆਪਣਾ ਨੁਕਸਾਨ ਨਹੀਂ ਹੋਣਾ, ਕਿਉਂਕਿ ਜਿਹੜੀ ਜ਼ਮੀਨ ਗਿੱਲੀ ਹੋ ਗਈ ਉਹਦੇ ਵਿੱਚ ਜੜ੍ਹਾਂ ਨੇ ਇੱਕ ਵਾਰ ਫੇਰ ਜਕੜ ਬਣਾ ਲਿਆ। ਕਿਉਂਕਿ ਜਦੋਂ ਜ਼ਮੀਨ ਸੁੱਕ ਜਾਂਦੀ ਉਦੋਂ ਜੜ੍ਹਾਂ ਮਿੱਟੀ ਹੈ ਜਿਹੜੀ, ਜਿਹੜੀਆਂ ਜੜ੍ਹਾਂ ਨੇ ਉਹ ਮਿੱਟੀ ਨੂੰ ਛੱਡ ਦਿੰਦੀਆਂ ਨੇ। ਜਦੋਂ ਵਾਹਣ ਦੁਬਾਰੋਂ ਗਿੱਲਾ ਹੋ ਕੇ ਵਾਹਣ ਸੁੱਕਣਾ ਸਟਾਰਟ ਹੁੰਦਾ, ਮਤਲਬ ਮੈਂ ਨਾਰਮਲ ਮੀਡੀਅਮ ਗਿੱਲ ਰਹਿ ਜਾਂਦੀ ਹੈ, ਤਾਂ ਉਸ ਟਾਈਮ 'ਤੇ ਕੀ ਹੁੰਦਾ ਕਿ ਆਪਣੇ ਜੜ੍ਹਾਂ ਨੂੰ ਦੁਬਾਰੋਂ ਇੱਕ ਵਾਰ ਫੇਰ ਮਿੱਟੀ ਦੇ ਵਿੱਚ ਜਕੜੀਆਂ ਜਾਂਦੀਆਂ ਨੇ, ਜਿਹਦੇ ਕਰਕੇ ਆਪਣੀ ਕਣਕ ਡਿੱਗਦੀ ਨਹੀਂ। ਤਾਂ ਹੁਣ ਸਭ ਤੋਂ ਪਹਿਲਾਂ ਤਾਂ ਇਹੀ ਚੀਜ਼ ਧਿਆਨ 'ਚ ਰੱਖਣੀ ਹੈ ਕਿ ਜਿਹੜੇ ਕਿਸਾਨ ਵੀਰ ਹੁਣ ਪਾਣੀ ਲਗਾ ਰਹੇ ਨੇ ਤਾਂ ਉਹ ਇੱਕ ਦੋ ਦਿਨ ਸਕਿੱਪ ਕਰ ਦਿਓ, ਤਾਂ ਜੋ ਕਿ ਆਪਾਂ ਨੂੰ ਪਤਾ ਲੱਗ ਜੇ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਕੀ ਹੁੰਦਾ ਮੌਸਮ ਦਾ, ਕਿੰਨੇ ਕੁ ਜ਼ਿਆਦਾ ਉਹ ਹੋ ਰਿਹਾ। ਅਤੇ ਜਾਂ ਬਾਕੀ ਜਿਹੜੇ ਕਿਸਾਨ ਵੀਰ ਕਿਸੇ ਪ੍ਰਕਾਰ ਦੀ ਕੋਈ ਐਨ ਪੀ ਕੇ ਜਾਂ ਕੋਈ ਫੰਗੀਸਾਈਡ ਜਾਂ ਕੋਈ ਤੇਲੇ ਲਈ ਕੋਈ ਵੀ ਸਪਰੇਅ ਤੁਸੀਂ ਕਣਕ ਦੇ ਉੱਪਰ ਕਰ ਉੱਪਰ ਕਰ ਰਹੇ ਹੋ ਤਾਂ ਉਹਨੂੰ ਵੀ ਇੱਕ ਵਾਰ ਸਕਿੱਪ ਕਰੋ। ਅਤੇ ਨੰਬਰ ਬਾਕੀ ਕਈ ਜਗ੍ਹਾ 'ਤੇ ਵੱਟਾਂ ਬੰਨਿਆਂ ਦੇ ਨਾਲ ਵੇਖਿਆ ਮੈਂ ਐਵੇਂ ਸੁੱਕੀਆਂ ਵੱਲੀਆਂ ਨਿਕਲ ਰਹੀਆਂ ਨੇ, ਇਹਦੇ ਵਿੱਚ ਇੱਕ ਸੁੰਡੀ ਵੇਖਣ ਨੂੰ ਮਿਲ ਰਹੀ ਹੈ।
ਇੱਥੋਂ ਪਾਈਪ ਦੇ ਵਿੱਚ ਇਹਦੇ ਸੁੰਡੀ ਹੈ, ਇਹ ਕਾਫੀ ਵੱਟਾਂ ਬੰਨਿਆਂ ਦੇ ਨਾਲ ਹੀ ਹੈ, ਜ਼ਿਆਦਾ ਇਹਦਾ ਕੋਈ ਅਟੈਕ ਨਹੀਂ ਹੈਗਾ। ਤਾਂ ਇਸ ਚੀਜ਼ ਤੋਂ ਵੀ ਘਬਰਾਉਣ ਦੀ ਜ਼ਰੂਰਤ ਨਹੀਂ। ਜੇ ਹੁਣ ਆਪਾਂ ਝੋਨੇ ਵਾਂਗੂ ਇਹ 'ਤੇ ਵੀ ਗੋਹ ਵਾਲੀ ਸਪਰੇਅ ਕਰਨ ਲੱਗੇ ਤਾਂ ਇਸ ਚੀਜ਼ਾਂ ਨਾਲ ਆਪਣੇ ਖਰਚਾ ਬਹੁਤ ਜ਼ਿਆਦਾ ਵੱਧਦਾ। ਤਾਂ ਇਸ ਕਰਕੇ ਤੁਸੀਂ ਕਣਕ ਦੀ ਫਸਲ 'ਤੇ ਵਧੇਰੇ ਖਰਚ ਕਰਨ ਨਾਲੋਂ ਜੇ ਇੱਕ ਆਪਾਂ ਵਧੀਆ ਤਰੀਕੇ ਨਾਲ ਸਾਂਭ ਸੰਭਾਲ ਉੱਦਾਂ ਕਰ ਲਈਏ, ਪਾਣੀ ਦੀ ਮੈਨੇਜਮੈਂਟ ਸਹੀ ਕਰ ਲਈਏ, ਸਹੀ ਟਾਈਮ 'ਤੇ ਖੁਰਾਕ ਵਗੈਰਾ ਸਹੀ ਤਰੀਕੇ ਨਾਲ ਪਾਈਏ, ਤਾਂ ਉਸ ਚੀਜ਼ ਨਾਲ ਆਪਣਾ ਝਾੜ ਵੱਧ ਸਕਦਾ। ਪਰ ਜੇ ਆਪਾਂ ਮਾਰਕੀਟ 'ਚੋਂ ਅੰਨ੍ਹੇਵਾਹ ਪ੍ਰੋਡਕਟ ਲਿਆ ਲਿਆ ਕੇ ਛਿੜਕਣੇ ਆ ਜਾਂ ਕਰਨੇ ਆ, ਕਿਉਂਕਿ ਇਹ ਨਹੀਂ ਹੈਗਾ ਜੇ ਤੱਤਾਂ ਵਾਲੀ ਸਪਰੇਅ ਕਿਤੇ ਝਾੜ ਵਧਾਉਂਦੀ ਹੈ ਤਾਂ ਘਟਾਉਂਦੀ ਵੀ ਹੈ। ਕਿਉਂਕਿ ਜ਼ਰੂਰੀ ਨਹੀਂ ਹੈਗਾ ਕਿ ਵੀ ਅਸੀਂ ਐਨ ਪੀ ਕੇ ਹੀ ਕਰ ਰਹੇ ਹਾਂ ਵੀ ਉਹਦੇ ਨਾਲ ਮੇਰਾ ਝਾੜ ਡਬਲ ਹੋ ਜੂ ਜਾਂ ਇਹ ਹੋ ਜੂ, ਕਿਉਂਕਿ ਉਹਦੇ ਵੀ ਕਰਨ ਦਾ ਤਰੀਕਾ ਹੈ, ਉਹਦਾ ਘੋਲ ਸਹੀ ਬਣਾਓ, ਪੱਤਿਆਂ 'ਤੇ ਪ੍ਰੈਸ਼ਰ ਨਾ ਪੈਣਾ ਚਾਹੀਦਾ ਅਤੇ ਹੋਰ ਕਾਫੀ ਚੀਜ਼ਾਂ ਧਿਆਨ ਦੇ ਵਿੱਚ ਰੱਖ ਕੇ ਫੇਰ ਹੀ ਉਹ ਝਾੜ ਵਧਾਉਂਦੇ ਨੇ। ਤਾਂ ਬਾਕੀ ਕੁਝ ਏਰੀਏ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਪੀਲੀ ਕੁੰਗੀ ਰੋਗ ਹਲਦੀ ਪਾਊਡਰ ਟਾਈਪ ਹੁੰਦਾ, ਜਿਹੜਾ ਯੈਲੋ ਰਸਟ ਕਹਿ ਦਿੰਦੇ ਆ, ਉਹ ਕਈ ਏਰੀਏ ਦੇ ਵਿੱਚ ਵੇਖਣ ਨੂੰ ਆਇਆ ਹਜੇ ਤੱਕ, ਬਟ ਆਪਣੇ ਏਰੀਏ ਦੇ ਵਿੱਚ ਨਹੀਂ ਆਇਆ ਹਜੇ। ਤਾਂ ਤੁਸੀਂ ਉਹਦੇ ਲਈ ਸਮੇਂ ਸਿਰ ਨਿਰੀਖਣ ਕਰਕੇ ਤੁਸੀਂ ਉਸ ਟਾਈਮ ਫੰਗੀਸਾਈਡ ਸਪਰੇਅ ਜ਼ਰੂਰ ਕਰਿਓ, ਤਾਂ ਜੋ ਕਿ ਉਹ ਬਿਮਾਰੀ ਅੱਗੇ ਨਾ ਵਧੇ। ਉਹਦਾ ਵਧਣ ਦੇ ਕਾਰਨ ਆਪਾਂ ਸਪੈਸ਼ਲ ਵੀਡੀਓ 'ਚ ਗੱਲ ਵੀ ਕੀਤੀ ਹੋਈ ਹੈ ਕਿ ਜਿਵੇਂ ਹੀ ਮੌਸਮ ਦੇ ਵਿੱਚ ਨਮੀ ਵੱਧਦੀ ਹੈ ਅਤੇ ਉੱਪਰੋਂ ਜ਼ਮੀਨ ਦੇ ਵਿੱਚ ਨਮੀ ਜ਼ਿਆਦਾ ਹੋਵੇ, ਉਸ ਸਮੇਂ ਦੇ ਵਿੱਚ ਉਹਦਾ ਬਹੁਤਾ ਜ਼ਿਆਦਾ ਅਟੈਕ ਹੁੰਦਾ। ਬਾਕੀ ਆਪਣੇ ਏਰੀਏ ਦੇ ਵਿੱਚ ਹਜੇ ਕੁਛ ਨਹੀਂ। ਬਾਕੀ ਅੱਜ ਦੇ ਦਿਨ ਇੱਕ ਤਰੀਕ ਅਤੇ ਬੱਦਲਵਾਈ ਹੋ ਚੁੱਕੀ ਆ, ਦੇਖਦੇ ਹਾਂ ਇੱਕ ਦੋ ਦਿਨਾਂ ਦੇ ਵਿੱਚ ਮੌਸਮ ਦਾ ਕੀ ਸਿਸਟਮ ਰਹਿੰਦਾ। ਜਿਹੜੇ ਕਿਸਾਨ ਵੀਰ ਇਹ ਚੀਜ਼ਾਂ ਧਿਆਨ 'ਚ ਰੱਖਣ ਬਸ, ਜਿਨ੍ਹਾਂ ਨੇ ਹਜੇ ਤੱਕ ਪਾਣੀ ਨਹੀਂ ਲਾਇਆ ਉਹ ਨਾ ਲਾਉਣ ਦੋ ਚਾਰ ਦਿਨ, ਦੋ ਦਿਨਾਂ ਨਾਲ ਕੁਛ ਨਹੀਂ ਹੁੰਦਾ। ਅਤੇ ਜੇ ਉੱਤੋਂ ਪਾਣੀ ਲੱਗਿਆ, ਉੱਤੋਂ ਮੌਸਮ ਵੀ ਜ਼ਿਆਦਾ ਖਰਾਬ ਹੋ ਗਿਆ, ਤਾਂ ਕਣਕ ਦਾ ਬਹੁਤਾ ਜ਼ਿਆਦਾ ਨੁਕਸਾਨ ਹੋਣਾ। ਤਾਂ ਇਸ ਕਰਕੇ ਜੋ ਚੀਜ਼ ਆਪਣੇ ਹੱਥ ਦੇ ਵਿੱਚ ਆ ਉਹ ਆਪਾਂ ਕਰੋ, ਬਾਕੀ ਰੱਬ 'ਤੇ ਛੱਡੋ ਵੀ ਰੱਬ ਕਿੱਦਾਂ ਦਾ ਮੌਸਮ ਰੱਖਦਾ, ਕੀ ਕਰਦਾ, ਅਤੇ ਵਾਧੂ ਖਰਚਿਆਂ ਤੋਂ ਬਚੋ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ ਲਾਈਕ ਸ਼ੇਅਰ ਕਮੈਂਟ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।